ਮੈਮ, ਪਟਿਆਲਾ ਦੇ ਵਿੱਚ ਹੈਰੀਟੇਜ ਵਾਕ ਚੱਲ ਰਹੀ ਹੈ, ਅਲੱਗ-ਅਲੱਗ ਇਵੈਂਟ ਕਰਾਏ ਜਾ ਰਹੇ ਨੇ, ਮਤਲਬ ਬਹੁਤ ਵਧੀਆ ਉਪਰਾਲਾ ਕਰਿਆ ਜਾ ਰਿਹਾ, ਕੀ ਕਹਿਣਾ ਚਾਹੋਗੇ ਇਸ ਰਿਲੇਟਡ?
ਹਾਂ, ਦੇਖੋ, ਇਹ ਲੋਕਾਂ ਵਾਸਤੇ ਹੈ, ਪਟਿਆਲਵੀਜ਼ ਵਾਸਤੇ ਹੈ ਤੇ ਸਭ ਤੋਂ ਪਹਿਲਾਂ ਤਾਂ ਉਹਨਾਂ thank ਉਹਨਾਂ ਦਾ thank you, ਕਿਉਂਕਿ ਉਹਨਾਂ ਦਾ ਪਾਰਟਿਸਿਪੇਸ਼ਨ ਹੀ ਹੈ ਜੋ ਇਵੈਂਟ ਨੂੰ ਸਕਸੈਸਫੁਲ ਬਣਾਉਂਦਾ ਹੈਗਾ। ਤੇ ਨਾਲ ਹੀ ਨਾਲ ਸਾਡੀ ਅ, ਇਹ ਸੋਚ ਹੈਗੀ ਗਵਰਨਮੈਂਟ ਦੀ, ਪ੍ਰਸ਼ਾਸਨ ਦੀ, ਕਿ ਰਲ ਮਿਲ ਕੇ ਜੋ ਵੀ ਉਪਰਾਲਾ ਕੀਤਾ ਜਾਂਦਾ ਉਹ ਹਮੇਸ਼ਾ ਸਕਸੈਸਫੁਲ ਹੁੰਦਾ ਹੈਗਾ। ਕੱਲ੍ਹ ਅਸੀਂ ਨੇਚਰ ਵਾਕ ਤੋਂ ਸ਼ੁਰੂਆਤ ਕੀਤੀ, ਕਿਉਂਕਿ ਮੇਰਾ ਪਰਸਨਲੀ ਇਹ ਮੰਨਣਾ ਹੈਗਾ ਤੇ ਗਵਰਨਮੈਂਟ ਦਾ ਵੀ ਪੂਰਾ ਫੋਕਸ ਹੈਗਾ ਕਿ ਆਪਣੇ ਗ੍ਰੀਨਰ ਕੱਲ੍ਹ ਤੇ, ਕਿ ਗ੍ਰੀਨਰੀ ਤੇ ਆਪਣੇ ਐਨਵਾਇਰਮੈਂਟ ਪ੍ਰੋਟੈਕਸ਼ਨ ਨੂੰ ਬਹੁਤ ਉੱਥੇ ਵੱਧ ਚੜ੍ਹ ਕੇ ਲੋਕਾਂ ਨੇ ਹਿੱਸਾ ਲਿੱਤਾ। ਕੱਲ੍ਹ ਫੂਡ ਫੈਸਟੀਵਲ, ਫਾਇਰ ਫੈਸਟੀਵਲ ਵਿੱਚ ਵੀ ਬੱਚਿਆਂ ਨੇ ਜਿੱਥੇ ਬਹੁਤ ਸਮਾਂ ਬੰਨ੍ਹ ਦਿੱਤਾ, ਮੈਨੂੰ ਪਰਸਨਲੀ ਬਹੁਤ ਉੱਥੇ ਜਾ ਕੇ ਖੁਸ਼ੀ ਮਹਿਸੂਸ ਹੋਈ ਕਿ ਸਾਰੇ ਇੰਜੋਏ ਕਰ ਰਹੇ ਸਨ। ਇਸ ਦੇ ਨਾਲ ਹੀ ਨਾਲ ਸ਼ਾਮ ਨੂੰ ਨਾਟਕ ਵਿੱਚ ਵੀ ਜਿਹੜਾ ਅ, ਉਹ ਵੀ ਸਾਡੀ ਇਹੀ ਕੋਸ਼ਿਸ਼ ਸੀਗੀ ਕਿ ਆਪਣੀ ਹਿਸਟਰੀ ਨੂੰ ਲੋਕਾਂ ਸਮੁਖ ਪ੍ਰਸਤੁਤ ਕੀਤਾ ਜਾਵੇ। ਜਿਹੜੇ ਸਾਡੇ ਲੋਕਲ ਆਰਟਿਸਟਸ ਹੈਗੇ, ਬਹੁਤ ਉਹਨਾਂ ਨੇ ਬਹੁਤ ਹੀ ਇੱਕ ਵਧੀਆ ਸ਼ੋਅ ਦਿੱਤਾ। ਅੱਜ ਹੈਰੀਟੇਜ ਵਾਕ ਹੋਈ ਹੈ, ਇਸ ਦੇ ਨਾਲ ਹੀ ਨਾਲ ਸਰਸ ਮੇਲੇ ਦਾ ਅੱਜ ਇਨੋਗ੍ਰੇਸ਼ਨ ਹੈਗਾ, ਤਾਂ ਉਹਦੇ 'ਚ ਵੀ ਮੈਂ ਸਾਰਿਆਂ ਨੂੰ ਸੱਦਾ ਦਿੰਦੀ ਹਾਂ ਕਿ ਆਪਾਂ ਆਈਏ, ਖੂਬ ਇੰਜੋਏ ਕਰੀਏ।
Volunteers, please come here for a group photograph.
ਇੱਕ ਅਪੋਰਚੁਨਿਟੀ ਆਪਾਂ ਨੂੰ ਮਿਲੀ ਹੈਗੀ ਕਿ ਆਪਣੇ ਰੂਟੀਨ ਰੋਜ਼ਮਰਾ ਨੂੰ ਛੱਡ ਕੇ ਆਪਾਂ ਸਾਰੇ ਰਲ ਮਿਲ ਕੇ ਇੱਕ ਅ, ਤਿਉਹਾਰ ਵਰਗਾ ਇਸ ਨੂੰ ਇੰਜੋਏ ਕਰੀਏ। ਰਾਤ ਨੂੰ ਸੂਫੀ ਨਾਈਟ ਹੈਗੀ, ਜਿਹਦਾ ਅਸੀਂ ਰੂਟ ਪਲਾਨ ਵੀ ਦਿੱਤਾ ਹੈਗਾ। ਮੇਰੀ ਸਾਰਿਆਂ ਨੂੰ ਰਿਕੁਐਸਟ ਹੈ, ਜਦੋਂ ਇਹੋ ਜਿਹੇ ਫੰਕਸ਼ਨਸ ਹੁੰਦੇ ਹੈ ਤਾਂ ਟ੍ਰੈਫਿਕ ਤੇ ਬਾਕੀ ਦਿੱਕਤਾਂ ਦਾ ਸਾਹਮਣਾ ਹੁੰਦਾ ਹੈ। ਅਸੀਂ ਆਲਟਰਨੇਟ ਰੂਟਸ ਵੀ ਦਿੱਤੇ ਹੈਗੇ, ਤਾਂ ਆਪਾਂ ਉਹਨੂੰ ਇੰਜੋਏ ਕਰੀਏ, ਨਾਲ ਹੀ ਨਾਲ ਪਾਰਕਿੰਗ ਦੇ ਜਿਹੜੇ ਨੋਰਮਸ ਹੈ ਉਹਨਾਂ ਨੂੰ ਫੁੱਲਫਿਲ ਕਰੀਏ ਤਾਂ ਕਿ ਕਿਸੇ ਨੂੰ ਕੋਈ ਦਿੱਕਤ ਪਰੇਸ਼ਾਨੀ ਨਾ ਹੋਣ। ਜਿਹੜਾ ਕੱਲ੍ਹ ਦਾ ਦਿਨ ਹੈਗਾ, ਅਗੇਨ ਲੋਕਾਂ ਵਾਸਤੇ ਅਸੀਂ ਥੋੜ੍ਹਾ ਜਿਹਾ ਕੋਸ਼ਿਸ਼ ਕੀਤੀ ਹੈ ਕੁਝ ਵੱਖਰਾ ਕਰਨ ਦੀ। ਏਰੋ ਮਾਡਲਿੰਗ ਦੇ ਨਾਲ ਨਾਲ ਇੱਕ ਹੌਟ ਏਅਰ ਬਲੂਨ ਰੱਖਿਆ ਹੈਗਾ, ਜੋ ਆਪਣੇ ਆਪ ਵਿੱਚ ਬਹੁਤ ਅਟਰੈਕਟਿਵ ਹੁੰਦਾ ਹੈ, ਤਾਂ ਤੁਸੀਂ ਆਓ, ਇੰਜੋਏ ਕਰੋ, ਕਿਉਂਕਿ it's for you. And second, ਜੋ ਸ਼ਾਮ ਨੂੰ ਹੈਗਾ, ਅਸੀਂ ਕੋਸ਼ਿਸ਼ ਕੀਤੀ ਹੈ ਵਿਰਾਸਤੀ ਫੈਸ਼ਨ ਸ਼ੋਅ, ਕਿ ਜੋ ਸਾਡੀ ਅ, ਵਿਰਾਸਤ ਹੈ ਉਹਨੂੰ ਦਿਖਾਉਂਦਾ ਹੋਇਆ, ਤਾਂ ਉਹਦੇ 'ਚ ਵੀ ਸਾਰਿਆਂ ਨੂੰ ਅ, ਮੇਰੇ ਵੱਲੋਂ welcome ਹੈਗਾ, ਜੀ ਆਇਆਂ ਨੂੰ ਆਖਦੀ ਹਾਂ ਮੈਂ। ਤੇ ਜਿਹੜਾ ਕੱਲ੍ਹ ਲਾਸਟ ਡੇ ਹੈਗਾ, ਉਹਦੇ 'ਚ ਮਿਲਟਰੀ ਲਿਟਰੇਚਰ ਫੈਸਟੀਵਲ, ਮੈਂ ਸਾਰੇ ਪੇਰੈਂਟਸ ਨੂੰ ਬੇਨਤੀ ਕਰਦੀ ਹਾਂ ਆਪਣੇ ਬੱਚਿਆਂ ਨੂੰ ਲੈ ਕੇ ਆਓ, ਇਹੋ ਜਿਹਾ ਦਾ ਮੌਕਾ ਨਹੀਂ ਮਿਲਦਾ ਹੈਗਾ। ਉੱਥੇ ਵੀ ਅਸੀਂ ਇਸ ਵਾਰੀ ਕੁਝ ਐਡੀਸ਼ਨ ਕੀਤਾ ਹੈਗਾ, which will be a surprise, ਕਿ ਤੁਸੀਂ ਆਓ, ਦੇਖੋ, ਇੰਜੋਏ ਕਰੋ। ਤੇ ਕੱਲ੍ਹ ਦੀ ਈਵਨਿੰਗ ਤੇ ਅਸੀਂ ਰਿਨੋਡ ਸਿਤਾਰਿਸਟ ਤੇ ਤਬਲਾ ਵਾਦਕ ਬੁਲਾਏ ਹੈ ਤੇ ਸਾਡਾ ਸਰਸ ਮੇਲਾ ਚੱਲੂਗਾ, ਜਿਹਦੇ ਵਿੱਚ ਵੱਖ-ਵੱਖ ਸਿੰਗਰਸ, ਕਲਚਰਲ ਨਾਈਟਸ, ਐਨਜ਼ੈਡਸੀਸੀ ਦਾ ਦਿਨ ਵਿੱਚ ਪ੍ਰੋਗਰਾਮ ਹੈਗਾ, ਜੋ ਆਪਣੇ ਆਪ ਵਿੱਚ ਇੱਕ ਕਲਚਰਲ ਇੰਡੀਆ ਦੀ ਹੈਰੀਟੇਜ ਨੂੰ ਦਰਸਾਉਂਦਾ ਹੈਗਾ, ਤਾਂ ਉਹਦੇ ਵਿੱਚ ਵੀ ਬੱਚੇ ਆਉਣ, ਪਾਰਟਿਸਿਪੇਟ ਕਰਨ, ਤਾਂ ਕਿ ਕੁਝ ਲਰਨਿੰਗ ਐਕਸਪੀਰੀਅੰਸ ਲੈ ਕੇ ਜਾਣ, ਤੇ ਉਹ ਤੇਈ ਫਰਵਰੀ ਤੱਕ ਚੱਲੂਗਾ। ਤਾਂ let's make it a successful one, ਤੇ ਇਸੀ ਲਗਾਤਾਰਤਾ ਵਿੱਚ ਅੱਗੇ ਵੀ ਆਪਣੇ ਸ਼ਹਿਰ ਵਾਸਤੇ ਆਪਾਂ ਰਲ ਮਿਲ ਕੇ ਉਪਰਾਲੇ ਕਰਦੇ ਰਹੀਏ। Thank you.
Ma'am, Patiala ਦੇ ਵਿੱਚ ਹੈਰੀਟੇਜ ਵਾਕ ਚੱਲ ਰਹੀ ਹੈ, ਅਲੱਗ-ਅਲੱਗ ਇਵੈਂਟ ਕਰਾਏ ਜਾ ਰਹੇ ਨੇ, ਮਤਲਬ ਬਹੁਤ ਵਧੀਆ ਉਪਰਾਲਾ ਕਰਿਆ ਜਾ ਰਿਹਾ, ਕੀ ਕਹਿਣਾ ਚਾਹੋਗੇ ਇਸ ਰਿਲੇਟਡ?
ਹਾਂ, ਦੇਖੋ, ਇਹ ਲੋਕਾਂ ਵਾਸਤੇ ਹੈ, ਪਟਿਆਲਵੀਜ਼ ਵਾਸਤੇ ਹੈ ਤੇ ਸਭ ਤੋਂ ਪਹਿਲਾਂ ਤਾਂ ਉਹਨਾਂ thank ਉਹਨਾਂ ਦਾ thank you, ਕਿਉਂਕਿ ਉਹਨਾਂ ਦਾ ਪਾਰਟਿਸਿਪੇਸ਼ਨ ਹੀ ਹੈ ਜੋ ਇਵੈਂਟ ਨੂੰ ਸਕਸੈਸਫੁਲ ਬਣਾਉਂਦਾ ਹੈਗਾ। ਤੇ ਨਾਲ ਹੀ ਨਾਲ ਸਾਡੀ ਅ, ਇਹ ਸੋਚ ਹੈਗੀ ਗਵਰਨਮੈਂਟ ਦੀ, ਪ੍ਰਸ਼ਾਸਨ ਦੀ, ਕਿ ਰਲ ਮਿਲ ਕੇ ਜੋ ਵੀ ਉਪਰਾਲਾ ਕੀਤਾ ਜਾਂਦਾ ਉਹ ਹਮੇਸ਼ਾ ਸਕਸੈਸਫੁਲ ਹੁੰਦਾ ਹੈਗਾ। ਕੱਲ੍ਹ ਅਸੀਂ ਨੇਚਰ ਵਾਕ ਤੋਂ ਸ਼ੁਰੂਆਤ ਕੀਤੀ, ਕਿਉਂਕਿ ਮੇਰਾ ਪਰਸਨਲੀ ਇਹ ਮੰਨਣਾ ਹੈਗਾ ਤੇ ਗਵਰਨਮੈਂਟ ਦਾ ਵੀ ਪੂਰਾ ਫੋਕਸ ਹੈਗਾ ਕਿ ਆਪਣੇ ਗ੍ਰੀਨਰ ਕੱਲ੍ਹ ਤੇ ਕਿ ਗ੍ਰੀਨਰੀ ਤੇ ਆਪਣੇ ਐਨਵਾਇਰਮੈਂਟ ਪ੍ਰੋਟੈਕਸ਼ਨ ਨੂੰ ਬਹੁਤ ਉੱਥੇ ਵੱਧ ਚੜ੍ਹ ਕੇ ਲੋਕਾਂ ਨੇ ਹਿੱਸਾ ਲਿੱਤਾ। ਕੱਲ੍ਹ ਫੂਡ ਫੈਸਟੀਵਲ, ਫਾਇਰ ਫੈਸਟੀਵਲ ਵਿੱਚ ਵੀ ਬੱਚਿਆਂ ਨੇ ਜਿੱਥੇ ਬਹੁਤ ਸਮਾਂ ਬਾਂਧ ਦਿੱਤਾ, ਮੈਨੂੰ ਪਰਸਨਲੀ ਬਹੁਤ ਉੱਥੇ ਜਾ ਕੇ ਖੁਸ਼ੀ ਮਹਿਸੂਸ ਹੋਈ ਕਿ ਸਾਰੇ ਇੰਜੋਏ ਕਰ ਰਹੇ ਸਨ। ਇਸ ਦੇ ਨਾਲ ਹੀ ਨਾਲ ਸ਼ਾਮ ਨੂੰ ਨਾਟਕ ਵਿੱਚ ਵੀ ਜਿਹੜਾ ਅ, ਉਹ ਵੀ ਸਾਡੀ ਇਹੀ ਕੋਸ਼ਿਸ਼ ਸੀਗੀ ਕਿ ਆਪਣੀ ਹਿਸਟਰੀ ਨੂੰ ਲੋਕਾਂ ਸਮੁਖ ਪ੍ਰਸਤੁਤ ਕੀਤਾ ਜਾਵੇ। ਜਿਹੜੇ ਸਾਡੇ ਲੋਕਲ ਆਰਟਿਸਟਸ ਹੈਗੇ, ਬਹੁਤ ਉਹਨਾਂ ਨੇ ਬਹੁਤ ਹੀ ਇੱਕ ਵਧੀਆ ਸ਼ੋਅ ਦਿੱਤਾ। ਅੱਜ ਹੈਰੀਟੇਜ ਵਾਕ ਹੋਈ ਹੈ, ਇਸ ਦੇ ਨਾਲ ਹੀ ਨਾਲ ਸਰਸ ਮੇਲੇ ਦਾ ਅੱਜ ਇਨੋਗ੍ਰੇਸ਼ਨ ਹੈਗਾ, ਤਾਂ ਉਹਦੇ 'ਚ ਵੀ ਮੈਂ ਸਾਰਿਆਂ ਨੂੰ ਸੱਦਾ ਦਿੰਦੀ ਹਾਂ ਕਿ ਆਪਾਂ ਆਈਏ, ਖੂਬ ਇੰਜੋਏ ਕਰੀਏ।
Volunteers, please come here for a group photograph.
ਇੱਕ ਅਪੋਰਚੁਨਿਟੀ ਆਪਾਂ ਨੂੰ ਮਿਲੀ ਹੈਗੀ ਕਿ ਆਪਣੇ ਰੂਟੀਨ ਰੋਜ਼ਮਰਾ ਨੂੰ ਛੱਡ ਕੇ ਆਪਾਂ ਸਾਰੇ ਰਲ ਮਿਲ ਕੇ ਇੱਕ ਅ, ਤਿਉਹਾਰ ਵਰਗਾ ਇਸ ਨੂੰ ਇੰਜੋਏ ਕਰੀਏ। ਰਾਤ ਨੂੰ ਸੂਫੀ ਨਾਈਟ ਹੈਗੀ, ਜਿਹਦਾ ਅਸੀਂ ਰੂਟ ਪਲਾਨ ਵੀ ਦਿੱਤਾ ਹੈਗਾ। ਮੇਰੀ ਸਾਰਿਆਂ ਨੂੰ ਰਿਕੁਐਸਟ ਹੈ, ਜਦੋਂ ਇਹੋ ਜਿਹੇ ਫੰਕਸ਼ਨਸ ਹੁੰਦੇ ਹੈ ਤਾਂ ਟ੍ਰੈਫਿਕ ਤੇ ਬਾਕੀ ਦਿੱਕਤਾਂ ਦਾ ਸਾਹਮਣਾ ਹੁੰਦਾ ਹੈ। ਅਸੀਂ ਆਲਟਰਨੇਟ ਰੂਟਸ ਵੀ ਦਿੱਤੇ ਹੈਗੇ, ਤਾਂ ਆਪਾਂ ਉਹਨੂੰ ਇੰਜੋਏ ਕਰੀਏ, ਨਾਲ ਹੀ ਨਾਲ ਪਾਰਕਿੰਗ ਦੇ ਜਿਹੜੇ ਨੋਰਮਸ ਹੈ ਉਹਨਾਂ ਨੂੰ ਫੁੱਲਫਿਲ ਕਰੀਏ ਤਾਂ ਕਿ ਕਿਸੇ ਨੂੰ ਕੋਈ ਦਿੱਕਤ ਪਰੇਸ਼ਾਨੀ ਨਾ ਹੋਣ। ਜਿਹੜਾ ਕੱਲ੍ਹ ਦਾ ਦਿਨ ਹੈਗਾ, ਅਗੇਨ ਲੋਕਾਂ ਵਾਸਤੇ ਅਸੀਂ ਥੋੜ੍ਹਾ ਜਿਹਾ ਕੋਸ਼ਿਸ਼ ਕੀਤੀ ਹੈ ਕੁਝ ਵੱਖਰਾ ਕਰਨ ਦੀ। ਏਰੋ ਮਾਡਲਿੰਗ ਦੇ ਨਾਲ ਨਾਲ ਇੱਕ ਹੌਟ ਏਅਰ ਬਲੂਨ ਰੱਖਿਆ ਹੈਗਾ, ਜੋ ਆਪਣੇ ਆਪ ਵਿੱਚ ਬਹੁਤ ਅਟਰੈਕਟਿਵ ਹੁੰਦਾ ਹੈ, ਤਾਂ ਤੁਸੀਂ ਆਓ, ਇੰਜੋਏ ਕਰੋ ਕਿਉਂਕਿ it's for you. And second, ਜੋ ਸ਼ਾਮ ਨੂੰ ਹੈਗਾ, ਅਸੀਂ ਕੋਸ਼ਿਸ਼ ਕੀਤੀ ਹੈ ਵਿਰਾਸਤੀ ਫੈਸ਼ਨ ਸ਼ੋਅ, ਕਿ ਜੋ ਸਾਡੀ ਅ, ਵਿਰਾਸਤ ਹੈ ਉਹਨੂੰ ਦਿਖਾਉਂਦਾ ਹੋਇਆ, ਤਾਂ ਉਹਦੇ 'ਚ ਵੀ ਸਾਰਿਆਂ ਨੂੰ ਅ, ਮੇਰੇ ਵੱਲੋਂ welcome ਹੈਗਾ, ਜੀ ਆਇਆਂ ਨੂੰ ਆਖਦੀ ਹਾਂ ਮੈਂ। ਤੇ ਜਿਹੜਾ ਕੱਲ੍ਹ ਲਾਸਟ ਡੇ ਹੈਗਾ, ਉਹਦੇ 'ਚ ਮਿਲਟਰੀ ਲਿਟਰੇਚਰ ਫੈਸਟੀਵਲ, ਮੈਂ ਸਾਰੇ ਪੇਰੈਂਟਸ ਨੂੰ ਬੇਨਤੀ ਕਰਦੀ ਹਾਂ ਆਪਣੇ ਬੱਚਿਆਂ ਨੂੰ ਲੈ ਕੇ ਆਓ, ਇਹੋ ਜਿਹਾ ਦਾ ਮੌਕਾ ਨਹੀਂ ਮਿਲਦਾ ਹੈਗਾ। ਉੱਥੇ ਵੀ ਅਸੀਂ ਇਸ ਵਾਰੀ ਕੁਝ ਐਡੀਸ਼ਨ ਕੀਤਾ ਹੈਗਾ, which will be a surprise, ਕਿ ਤੁਸੀਂ ਆਓ, ਦੇਖੋ, ਇੰਜੋਏ ਕਰੋ। ਤੇ ਕੱਲ੍ਹ ਦੀ ਈਵਨਿੰਗ ਤੇ ਅਸੀਂ ਰਿਨਾਊਂਡ ਸਿਤਾਰਿਸਟ ਤੇ ਤਬਲਾ ਵਾਦਕ ਬੁਲਾਏ ਹੈ ਤੇ ਸਾਡਾ ਸਰਸ ਮੇਲਾ ਚੱਲੂਗਾ, ਜਿਹਦੇ ਵਿੱਚ ਵੱਖ-ਵੱਖ ਸਿੰਗਰਸ, ਕਲਚਰਲ ਨਾਈਟਸ, ਐਨਜ਼ੈਡਸੀਸੀ ਦਾ ਦਿਨ ਵਿੱਚ ਪ੍ਰੋਗਰਾਮ ਹੈਗਾ, ਜੋ ਆਪਣੇ ਆਪ ਵਿੱਚ ਇੱਕ ਕਲਚਰਲ ਇੰਡੀਆ ਦੀ ਹੈਰੀਟੇਜ ਨੂੰ ਦਰਸਾਉਂਦਾ ਹੈਗਾ, ਤਾਂ ਉਹਦੇ ਵਿੱਚ ਵੀ ਬੱਚੇ ਆਉਣ, ਪਾਰਟਿਸਿਪੇਟ ਕਰਨ ਤਾਂ ਕਿ ਕੁਝ ਲਰਨਿੰਗ ਐਕਸਪੀਰੀਅੰਸ ਲੈ ਕੇ ਜਾਣ, ਤੇ ਉਹ ਤੇਈ ਫਰਵਰੀ ਤੱਕ ਚੱਲੂਗਾ। ਤਾਂ let's make it a successful one, ਤੇ ਇਸੀ ਲਗਾਤਾਰਤਾ ਵਿੱਚ ਅੱਗੇ ਵੀ ਆਪਣੇ ਸ਼ਹਿਰ ਵਾਸਤੇ ਆਪਾਂ ਰਲ ਮਿਲ ਕੇ ਉਪਰਾਲੇ ਕਰਦੇ ਰਹੀਏ। Thank you.